ਤੁਹਾਨੂੰ ਸਾਰਿਆਂ ਭਰਾਵਾਂ ਨੂੰ ਜੈ ਸ਼੍ਰੀ ਰਾਮ, ਜੈ ਮਾਈ, ਜੈ ਮਾਂ ਕਾਲ, ਸਤਿ ਸ੍ਰੀ ਅਕਾਲ। ਗੱਲ ਇਹ ਆ ਕਿ ਜਿਹੜੀ ਘਟਨਾ ਕਮਲ ਬੰਗਾਲੀ ਜੀ ਦੇ ਘਰ ਘਟੀ, ਉਹਨਾਂ ਦੇ ਨਗਰ 'ਚ ਘਟੀ, ਉਹ ਅਤੀ ਦੁਖਦਾਇਕ ਘਟਨਾ ਸੀ ਤੇ ਮੈਨੂੰ ਲੱਗਦਾ ਵੀ ਇਸ ਘਟਨਾ ਦੇ ਉੱਤੇ ਸਮੁੱਚੇ ਪੰਜਾਬ ਨੂੰ ਰਿਐਕਟ ਕਰਨਾ ਚਾਹੀਦਾ ਸੀ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਜਿੱਥੇ ਮੈਂ ਸ਼੍ਰੀ ਹਿੰਦੂ ਤਖਤ ਪ੍ਰਮੁੱਖ ਹੋਣ ਦੇ ਨਾਤੇ ਸਨਾਤਨ ਤੇ ਸਿੱਖੀ ਦੀ ਏਕਤਾ ਦੀ ਵਾਰਤਾ ਦੀ ਗੱਲ ਕਰਦਾ, ਮੈਂ ਹੁਣ ਵੀ ਕਮਲ ਦੇ ਘਰ ਆਉਣ ਤੋਂ ਪਹਿਲਾਂ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋ ਕੇ ਆਇਆ ਗੁਰੂ ਮਹਾਰਾਜ ਨੂੰ ਤੇ ਉੱਥੇ ਬਹਿ ਕੇ ਕਮੇਟੀ ਵਾਲਿਆਂ ਨਾਲ ਵੀ ਚਰਚਾ ਕਰਕੇ ਆਇਆ ਇਸ ਵਿਸ਼ੇ ਤੇ, ਇਸ ਘਟਨਾ ਤੇ। ਤੇ ਇਹ ਘਟਨਾ ਜਿਹੜੀ ਇਹ ਨੈਸ਼ਨਲ ਲੈਵਲ ਤੇ ਜਿਹੜੀ ਚਰਚਾ ਦਾ ਵਿਸ਼ਾ ਕੱਲ੍ਹ ਦੀ ਬਣੀ ਹੋਈ ਹੈ, ਕਿਉਂਕਿ ਜੇ ਅਸੀਂ ਇਸ ਤਰ੍ਹਾਂ ਪ੍ਰਵਾਸੀ ਸਾਥੀਆਂ ਨੂੰ ਟਾਰਗੇਟ ਕਰਾਂਗੇ ਜਾਂ ਜਿਹੜੇ ਰੁਜ਼ਗਾਰ ਕਮਾਉਣ ਵਾਲੇ ਲੋਕ ਆ ਉਹਨਾਂ ਨੂੰ ਟਾਰਗੇਟ ਕਰਾਂਗੇ, ਜਾਂ ਜਿਵੇਂ ਹੁਣ ਇਹ ਇੱਕ ਇੰਡਸਟਰੀਅਲ ਦੇ ਤੌਰ ਤੇ ਕੰਮ ਕਰ ਰਿਹਾ, ਇਹਨੂੰ ਟਾਰਗੇਟ ਕਰਾਂਗੇ। ਛੋਟੀਆਂ ਇੰਡਸਟਰੀਆਂ ਪਹਿਲਾਂ ਪੰਜਾਬ ਦੇ ਵਿੱਚੋਂ ਉੱਜੜ ਚੁੱਕੀਆਂ, ਕੋਈ ਬੰਦਾ ਪੰਜਾਬ 'ਚ ਪੈਸੇ ਲਾਉਣ ਨੂੰ ਤਿਆਰ ਨਹੀਂ। ਤੇ ਹੁਣ ਜੇ ਕਮਿਊਨਿਟੀ ਬੇਸ ਤੇ ਟਾਰਗੇਟ ਕੀਤਾ ਜਾਏਗਾ, ਕਿਸੇ ਹਿੰਦੂ ਨੂੰ ਟਾਰਗੇਟ ਕੀਤਾ ਜਾਏਗਾ ਜਾਂ ਸਨਾਤਨੀ ਨੂੰ ਟਾਰਗੇਟ ਕੀਤਾ ਜਾਏਗਾ, ਉਹ ਬਰਦਾਸ਼ਤ ਤੋਂ ਬਾਹਰ ਹੈ ਤੇ ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਅੱਜ ਮਜੀਠੀਆ ਸਾਹਿਬ ਤੇ ਆਏ ਨੇ।
ਦੇਖੋ, ਉਹਨਾਂ ਦਾ ਹਲਕਾ, ਉਹਨਾਂ ਦੇ ਸਪੋਰਟਰ ਨੇ, ਉਹਨਾਂ ਦਾ ਆਉਣਾ ਫਰਜ਼ ਬਣਦਾ, ਪਰ ਮੈਂ ਇੱਕ ਸੰਨਿਆਸੀ ਹਾਂ, ਅਖਾੜੇ 'ਚ ਹਾਂ, ਮਹਾਮੰਡਲੇਸ਼ਵਰ ਹਾਂ ਤੇ ਤਖਤ ਪ੍ਰਮੁੱਖ ਹੋਣ ਦੇ ਨਾਤੇ ਕਿਸੇ ਵੀ ਸਨਾਤਨੀ ਦੇ ਕੰਡਾ ਚੁੱਭਦਾ, ਕਿਸੇ ਵੀ ਹਿੰਦੂ ਦੇ ਕੰਡਾ ਚੁੱਭਦਾ, ਉੱਥੇ ਪਹੁੰਚਣਾ ਮੇਰਾ ਫਰਜ਼ ਬਣਦਾ। ਉਹ ਪਹਿਲ ਤਾਂ ਤਾਂ ਬਣਦੀ ਹੈ ਕਿਉਂਕਿ ਮੈਂ ਆਪ ਹਿੰਦੂ ਤੇ ਸਿੱਖ ਏਕਤਾ ਭਾਈਚਾਰੇ ਵਾਸਤੇ ਹਰ ਸਮੇਂ ਹਰ ਟਾਈਮ ਖੜਦਾ ਤੇ ਮੇਰਾ ਫਰਜ਼ ਬਣਦਾ ਜਦੋਂ ਅਸੀਂ ਏਕਤਾ ਦੀ ਗੱਲ ਕਰਦੇ ਹਾਂ ਪਹਿਲਾਂ ਸਨਾਤਨੀ, ਤੇ ਜੇ ਕਿਸੇ ਸਾਡੇ ਭਰਾ ਨਾਲ ਧੱਕਾ ਹੁੰਦਾ, ਕਿਸੇ ਹਿੰਦੂ ਨਾਲ ਧੱਕਾ ਹੁੰਦਾ, ਤੇ ਉਹਦੇ ਲਈ ਖੜਨਾ ਵੀ ਜਿਹੜਾ ਮੇਰਾ ਪਹਿਲ ਕਦਮੀ ਪਹਿਲਾ ਫਰਜ਼ ਬਣਦਾ। ਇਸ ਤੋਂ ਬਾਅਦ ਜਿੰਨੇ ਇਹਦੇ ਨਾਲ ਸੰਜੀਦਾ ਅਫਸਰ ਨੇ ਉਹਨਾਂ ਸਾਰਿਆਂ ਨਾਲ ਸੰਪਰਕ ਕਰਕੇ ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਦਾ ਨਹੀਂ ਮੈਂ ਕਹਿ ਸਕਦਾ, ਤਾੜਨਾ ਹੀ ਹੈ ਵੀ ਜੇ ਅਜਿਹੇ ਹਸ਼ਰ ਇਸ ਤਰ੍ਹਾਂ ਹੀ ਹੁੰਦੇ ਰਹਿਣਗੇ, ਨਹੀਂ ਬੰਦੇ ਗ੍ਰਿਫਤਾਰ ਹੁੰਦੇ, ਤਾਂ ਜਿਹੜਾ ਸੰਘਰਸ਼ ਹੈ ਉਹ ਇਕੱਲੇ ਅੰਮ੍ਰਿਤਸਰ 'ਚ ਜਾਂ ਆਪਾਂ ਕਹਿ ਦਈਏ ਮਜੀਠਾ ਹਲਕੇ 'ਚ ਨਹੀਂ, ਸਮੁੱਚੇ ਪੰਜਾਬ 'ਚ ਕਾਲ ਕੀਤੀ ਜਾਏਗੀ। ਤੇ ਇਹ ਕਾਲ ਵੀ ਜਿਹੜੀ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਕਰਾਂਗਾ, ਚਾਹੇ ਉਹ ਪੰਜਾਬ ਬੰਦ ਦੀ ਹੋਏ, ਚਾਹੇ ਉਹ ਪਟਿਆਲਾ ਬੰਦ ਦੀ ਹੋਏ, ਚਾਹੇ ਅੰਮ੍ਰਿਤਸਰ ਬੰਦ ਦੀ ਹੋਏ, ਉਹਦੀ ਜ਼ਿੰਮੇਵਾਰੀ ਜਿਹੜੀ ਆ ਪ੍ਰਸ਼ਾਸਨ ਦੀ ਹੋਏਗੀ, ਸਾਡੀ ਨਹੀਂ। ਕਿਉਂਕਿ ਸ਼ੁੱਕਰਵਾਰ ਦੀ ਹੋਈ ਘਟਨਾ ਹੈ ਤੇ ਅੱਜ ਤੁਸੀਂ ਦੇਖ ਲਓ ਮੰਗਲਵਾਰ ਹੋ ਗਿਆ, ਅੱਜ ਤੱਕ ਦੇ ਜਿਹੜੀਆਂ ਗ੍ਰਿਫਤਾਰੀਆਂ ਦਾ ਜਿਹੜਾ ਸਿਲਸਿਲਾ ਉਹ ਨਿੱਲ ਹੈ। ਤੇ ਇਹ ਕੋਈ ਛੋਟੀ ਮੋਟੀ ਲੜਾਈ ਨਹੀਂ, ਕੋਈ ਜੇਬ ਕੱਟਣ ਵਾਲੀ ਗੱਲ ਨਹੀਂ, ਕਿਸੇ ਤੇ ਜਾਨਲੇਵਾ ਹਮਲਾ ਕਰਕੇ ਗੋਲੀ ਚਲਾ ਦੇਣੀ ਉਹ ਅਤੀ ਮੰਦਭਾਗਾ ਹੈ। ਅਗਲੇ ਨੇ ਤਾਂ ਮਾਰਨ ਦੀ ਨੀਅਤ ਨਾਲ ਗੋਲੀ ਚਲਾਈ ਹੈ, ਜੇ ਉਹਦੀ ਵਧੀ ਸੀ, ਸਵਾਸਾਂ ਦੀ ਪੂੰਜੀ ਉਹਦੇ ਕੋਲ ਸੀ ਪਰਮਾਤਮਾ ਵੱਲੋਂ, ਤਾਂ ਉਹ ਬੰਦਾ ਜੀਵਤ ਬਚ ਗਿਆ, ਨਹੀਂ ਉਹਨਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ। ਜਿਵੇਂ ਦਾ ਜ਼ੁਲਮ ਹੈ ਉਵੇਂ ਦੀ ਸਜ਼ਾ ਜਿਹੜੀ ਸਰਕਾਰ ਨੂੰ ਦੇਣੀ ਚਾਹੀਦੀ ਹੈ। ਜੇ ਦੂਜੇ ਪੈਨਲਾਂ ਦੇ ਵਿੱਚ ਸਰਕਾਰ ਸਜ਼ਾ ਦਾ ਦੇਣ ਦੀ ਤਾਕਤ ਰੱਖਦੀ ਹੈ, ਤਾਂ ਫਿਰ ਉਹ ਪ- ਪਵਨ ਬੰਗਾਲੀ ਲਈ ਵੀ, ਜਿਹੜੀ ਦਾ ਕਮਲ ਬੰਗਾਲੀ ਦੇ ਪਰਿਵਾਰ ਲਈ ਵੀ ਉਹ ਸਜ਼ਾ ਜਿਹੜੀ ਵਿਰੋਧੀਆਂ ਨੂੰ ਦੇਣ ਦੀ ਤਾਕਤ ਰੱਖੇ। ਨਹੀਂ ਸਾਨੂੰ ਮਜਬੂਰੀ ਬਸ ਜਿਹੜਾ ਸੰਘਰਸ਼ ਰਾਹ ਅਪਣਾਉਣਾ ਪਏਗਾ। ਸਨਾਤਨੀ ਕਦੀ ਸੰਘਰਸ਼ ਦੇ ਰਾਹ ਤੇ ਨਹੀਂ ਜਾਂਦਾ, ਪਰ ਜਦੋਂ ਸੰਘਰਸ਼ ਕੋਈ ਵੀ ਸਨਾਤਨੀ ਨੂੰ ਰਸਤਾ ਨਹੀਂ ਦਿਖਦਾ ਤਾਂ ਮਜਬੂਰੀ ਬਸ ਸਾਨੂੰ ਜਿਹੜਾ ਉਹ ਸੰਘਰਸ਼ ਕਰਨਾ ਪੈਂਦਾ, ਚਾਹੇ ਉਹ ਪਿਛਲੇ ਦਿਨੇ ਤੁਹਾਡੇ ਸਾਹਮਣੇ ਤੁਹਾਡੇ ਸ਼ਹਿਰ 'ਚ ਫੜਿਆ ਗਊ ਮਾਸ ਹੋਵੇ, ਚਾਹੇ ਹੋਰ ਘਟਨਾਵਾਂ ਹੋਣ। ਸਨਾਤਨੀਆਂ ਨੂੰ ਹਮੇਸ਼ਾ ਦਰਜਾ ਦੋ ਦਾ ਜਿਹੜਾ ਨਾਗਰਿਕ ਆ ਪੰਜਾਬ ਸਮਝਿਆ ਜਾਂਦਾ ਹੈ। ਇਹ ਸਰਕਾਰ ਸਨਾਤਨੀਆਂ ਨੂੰ ਇਨਸਾਫ ਦੇਣ ਦੇ ਵਿੱਚ ਸੌ ਪ੍ਰਤੀਸ਼ਤ ਫੇਲ ਹੋਈ ਹੈ ਤੇ ਸਾਨੂੰ ਜਿਹੜਾ ਸੰਘਰਸ਼ ਕਰਕੇ ਇਨਸਾਫ ਲੈਣਾ ਪੈ ਰਿਹਾ, ਚਾਹੇ ਉਹ ਮੋਗੇ ਦੀ ਘਟਨਾ ਹੋਵੇ, ਚਾਹੇ ਜਲੰਧਰ ਦੀ ਹੋਵੇ, ਚਾਹੇ ਇੱਥੋਂ ਦੀ ਹੋਵੇ ਤੇ ਚਾਹੇ ਉਹ ਨੰਗਲ ਦੀ ਹੋਵੇ। ਇਹ ਕਰਕੇ ਮੇਰੀ ਕਮਿਸ਼ਨਰ ਨੂੰ ਬੇਨਤੀ ਹੈ, ਜਿਹੜੇ ਸੰਬੰਧਿਤ ਅਫਸਰ ਨੇ ਉਹਨਾਂ ਨੂੰ ਬੇਨਤੀ ਹੈ, ਬਾਕੀਆਂ ਨੂੰ ਮੈਂ ਮਿਲ ਕੇ ਤੇ ਫੋਨ ਕਰਕੇ ਜਾਊਂਗਾ। ਜੇ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਫਿਰ ਸਾਨੂੰ ਅਗਲਾ ਸੰਘਰਸ਼ ਦਾ ਜਿਹੜਾ ਰਸਤਾ ਉਹ ਅਪਣਾ ਕੇ ਬੰਗਾਲੀ ਪਰਿਵਾਰ ਨਾਲ ਖੜਨਾ ਪਏਗਾ।
ਆ ਜਾਓ।